ਕੀਤਾ ਜੀ।
ਕਿੱਥੇ ਰਹਿਣ ਵਾਲੇ ਜੀ?
ਆ ਕੁੰਡੇ ਲੱਗੂ।
ਕੀ ਗੱਲ ਕੀ ਹੋਈ ਹੈ ਜੀ?
ਗੱਲ ਦੱਸਤੀ ਸਾਰੀ ਮੈਂ ਤੁਹਾਨੂੰ।
ਦੱਸੋ ਜੀ, ਦੂਸਰੇ ਚੈਨਲ ਤੇ ਦੂਸਰੇ ਚੈਨਲ ਤੇ ਕੀ ਗੱਲ ਹੋਈ ਸਰ?
ਦੁਬਾਰਾ ਗੱਲ ਇਹ ਹੋਈ ਪਈ ਆ ਮੁੰਡਾ ਆਇਆ ਆ, ਇਹ ਗਿਆ ਆ, ਮਤਲਬ ਕਹਿੰਦਾ ਗੇਟ ਨਹੀਂ ਖੁੱਲਣ ਡਿਆ।
ਹਾਂਜੀ।
ਮੈਂ ਕਿਹਾ ਤੁਸੀਂ ਗੇਟ ਨਹੀਂ ਖੁੱਲਣ ਡਿਆ ਤੇ ਤੁਸੀਂ, ਮੈਂ ਕਿਹਾ ਜ- ਵੇਖੋ ਕਿਸੇ ਮੁੰਡੇ ਮੁੰਡੇ ਹੋ, ਮੈਂ ਜਨਾਨੀ ਜਾਤ ਮੈਂ ਕੀ ਕਰਾਂ, ਬੱਚੇ ਤੇ ਚਲੇ ਗਏ ਕੰਮਾਂ ਤੇ। ਤੇ ਮੈਂ ਕਿਹਾ ਤੁਸੀਂ ਹੁਣ ਆਏ ਹੋ, ਤੁਹਾਨੂੰ ਪਤਾ ਹੋਏਗਾ ਵੀ ਕੀ ਗੱਲ ਹੈ, ਤੁਸੀਂ ਮੈਂ ਕੰਧ ਕੁੰਧ ਟੱਪੋ, ਮੁੰਡੇ ਹੋ ਤੁਸੀਂ, ਵੇਖੋ। ਉਹ ਮੁੰਡੇ ਆਏ ਆ ਤੇ ਉਹ ਨਾਲ ਦਿਆਂ ਵਿਚਾਰਿਆਂ ਪੌੜੀ ਦਿੱਤੀ, ਕਹਿੰਦੇ ਆਂਟੀ ਸਮੈਲ ਬੜੇ ਦਿਨਾਂ ਦੀ ਆਉਣ ਡਈ ਆ, ਤਾਂ ਅਸੀਂ ਕਹਿੰਦੇ ਚੂਹਾ ਮਰਿਆ ਹੈ। ਤੇ ਇਹਨਾਂ ਨੇ ਕੰਧ ਟੱਪੀ ਆ ਤੇ ਉਸ, ਅਹ, ਮੁੜ ਕੇ ਨਾ ਅਸੀਂ ਪੌੜੀ ਲਾਈ ਆ, ਪੌੜੀ ਉਤਰ ਕੇ ਇਹਨਾਂ ਨੇ ਵੇਖਿਆ ਆ ਤੇ ਵੇਖਿਆ ਇਹਨਾਂ ਨੇ ਤੇ ਅੰਦਰ ਗਿਆ ਮੁੰਡਾ, ਮੁੰਡਾ ਘਬਰਾ ਗਿਆ ਆ। ਉਹ ਇੱਕਦਮ ਚੜਿਆ, ਪੌੜੀ ਚੜਿਆ ਤੇ ਪੌੜੀ ਉਹਦੇ ਹੱਥ 'ਚ ਮੋਬਾਈਲ ਛੁੱਟ ਗਿਆ। ਕਹਿੰਦਾ ਅੰਦਰੋਂ ਲੋਕ ਹੈਗਾ ਆ ਤੇ ਜਨਾਨੀ ਨੇ ਫਾਹ ਲਿ ਫਾਹ ਲਿਆ ਆ।
ਇਹ ਮਕਾਨ ਤੁਹਾਡਾ ਸੀ?
ਹਾਂਜੀ।
ਤੁਸੀਂ ਕਿਰਾਏ ਤੇ ਚਾੜਿਆ ਸੀ?
ਹਾਂਜੀ।
ਕਿੰਨੀ ਦੇਰ ਤੋਂ ਰਹਿ ਰਿਹਾ ਸੀ ਪਰਿਵਾਰ?
ਸਾਲ ਹੋ ਗਿਆ ਰਹਿੰਦੇ।
ਹੂੰ। ਅੱਗੇ ਵੀ ਕਦੀ ਇਹੋ ਜਿਹੀ ਗੱਲ ਹੋਈ ਕੋਈ ਖਾਸ?
ਨਹੀਂ, ਕੋਈ ਪਹਿਲੀ ਇਹ ਘਟਨਾ ਸਾਨੂੰ ਨਹੀਂ ਪਤਾ। ਜਨਾਨੀ ਦੇ ਵੈਸੇ ਕੀ ਪਤਾ, ਰੱਬ ਹੁਣ ਕਿਸੇ ਦੇ ਘਰ ਦਾ ਕੀ ਸਾਨੂੰ।
ਤੁਸੀਂ ਆਪ ਇੱਥੇ ਰਹਿੰਦੇ ਕਿ ਤੁਸੀਂ ਕਿਤੇ ਹੋਰ ਰਹਿੰਦੇ?
ਨਹੀਂ, ਆਪਾਂ ਉੱਧਰ ਰਹਿੰਦੇ ਕੁੰਡਿਆਂ ਦਾ।
ਇਕੱਲੇ ਹਸਬੈਂਡ ਵਾਈਫ ਕਿ ਇਕੱਲੀ ਜਨਾਨੀ ਰਹਿੰਦੀ?
ਇਹ ਦੋਨੋਂ ਮੀਆਂ ਬੀਬੀ ਰਹਿੰਦੇ ਸੀ।
ਹੂੰ। ਤੇ ਹੁਣ ਇਹਦਾ ਘਰ ਵਾਲਾ ਪਤਾ ਲੱਗਾ ਕਿੱਥੇ ਹੈ ਜੀ?
ਮੈਨੂੰ ਕੋਈ ਪਤਾ ਨਹੀਂ ਜੀ।
ਹੂੰ।
ਆਹ ਮੁੰਡੇ ਨੂੰ ਪਤਾ ਜਿਹੜਾ ਸਬਜ਼ੀ ਵਾਲਾ ਹੈ, ਇਹਨੂੰ ਪਤਾ ਹੈ ਵੀ ਕਿੱਥੇ ਰਹਿੰਦੇ ਆ।
ਇੱਥੇ ਹੋਰ ਵੀ ਜਣੇ ਰਹਿੰਦੇ ਸੀ ਜਾਂ ਇਕੱਲਾ ਉਹੀ ਤੁਸੀਂ ਕਿਰਾਏ ਤੇ?
ਆਹ ਇਹ ਤਿੰਨ ਵਾਰ ਰਹਿੰਦੇ, ਬਾਪ ਬੇਟੇ ਰਹਿੰਦੇ, ਹੋਰ ਵੀ ਸਬਜ਼ੀ ਵਾਲੇ ਆ।
ਅੱਛਾ, ਹੋਰ ਵੀ ਪਰਿਵਾਰ ਰਹਿੰਦਾ ਵਾ।
ਹਾਂਜੀ।
ਤੇ ਤੁਹਾਡੇ ਨਾਲ ਕਦੀ ਗੱਲਬਾਤ ਜਿਵੇਂ ਕੋਈ ਜਦੋਂ ਕਿਰਾਇਆ ਲੈ ਆਉਂਦੇ ਹੁੰਦੇ ਸੀ, ਕਦੀ ਕੋਈ ਗੱਲਬਾਤ?
ਕੋਈ ਗੱਲਬਾਤ ਨਹੀਂ, ਨਾ ਕੋਈ ਗੱਲਬਾਤ ਨਹੀਂ ਸੀ ਹੁੰਦੀ।
ਹੂੰ।
ਮੈਂ ਕਿਰਾਇਆ ਲੈਂਦੀ ਸੀ, ਮੈਂ ਚਲੇ ਜਾਂਦੀ ਸੀ।
ਕਿੰਨੀ ਕੁ ਉਮਰ ਹੈਗੀ ਸੀ ਔ- ਔ- ਔਰਤ ਦੀ ਜੀ?
ਤੇ ਹੋਏਗੀ ਕੋਈ ਪੈਂਤੀ ਪੈਂਤੀ ਛੱਤੀ ਸਾਲ ਹੋਏਗੀ, ਇੰਨੀ ਕੁ ਉਮਰ ਹੋਈ।
ਹੁਣ ਇਲਾਕੇ ਵਾਸੀਆਂ ਨੇ ਦੱਸਿਆ ਕੋਈ ਕਾਰਨ ਦਾ ਕੋਈ ਪਤਾ ਹੋਵੇ ਜਾਂ ਕਿਸੇ?
ਨਾ ਕਿਸੇ ਨੂੰ ਕੋਈ ਨਹੀਂ, ਉਹਨਾਂ ਨੇ ਵਿਚਾਰਿਆਂ ਨੇ ਹੁਣ ਸਾਡੇ ਨਾਲ ਹੀ ਬੂਹਾ ਖੋਲਿਆ।
ਕੋਈ ਆਧਾਰ ਕਾਰਡ ਜਾਂ ਕੋਈ ਚੀਜ਼ ਇਸ ਤੱਕ ਨਹੀਂ ਹੋਵੇ, ਉਹਨਾਂ ਦਾ ਪੁਰਾਣਾ ਐਡਰੈਸ ਕਿੱਥੋਂ ਕਿੱਥੋਂ ਆਏ ਪਤਾ?
ਆਹੀ ਸਾਰੀ ਇਹਦੀ ਜ਼ਿੰਮੇਵਾਰੀ ਸੀ।
ਉਹਨਾਂ ਦਾ ਜਿਹੜਾ ਘਰ ਪਹਿਲਾਂ ਜਿਹੜਾ ਘਰ ਵਾਲਾ ਐਡਰੈਸ ਜਿੱਥੇ ਕੰਮ
ਆ ਗਏ ਦੋ ਮਿੰਟ ਆ ਗਏ, ਆ ਗਏ ਦੋ ਮਿੰਟ 'ਚ।
ਮੁਸ਼ਕਲ ਤੁਹਾਡੇ ਵਾਸਤੇ ਵੀ ਹੋ ਸਕਦੀ, ਠੀਕ ਹੈ ਨਾ?
ਹਾਂ।
ਕਿਉਂਕਿ ਪੰਦਰਾਂ ਦਿਨ ਤੋਂ ਗੇਟ ਬੰਦ ਆ ਤੇ ਕੋਈ ਆਪਾਂ ਨੂੰ ਪਤਾ ਹੀ ਨਹੀਂ ਆ ਵੀ ਆਪਾਂ ਆ ਕੇ ਵੇਖੀਏ ਜਾਂ ਕਿ ਸਿਰਫ ਆਪਾਂ ਕਿਰਾਏ ਤੱਕ ਹੀ ਸੀਮਿਤ ਰਹੇ ਆ ਵੀ ਆਪਾਂ ਕਿਰਾਇਆ ਹੀ ਲੈਣਾ। ਤੁਸੀਂ ਆਪਣੇ ਕਿਰਾਏਦਾਰ ਦੀ ਇੰਟੀਮੇਸ਼ਨ ਦਿੱਤੀ ਤੁਸੀਂ ਕੋਈ ਆਪਾਂ ਨੂੰ ਚੌਂਕੀ ਜਾਂ ਥਾਣੇ?
ਨਾ ਕੋਈ ਨਹੀਂ ਭਾਈ, ਉਹ ਮੈਂ ਸਿਰਫ ਇਹ ਗਿਆ ਤੇ ਮੈਂ ਇਹਨੂੰ ਇਹਨਾਂ ਗੱਲ ਕੀਤੀ ਆ ਤੇ ਮੈਂ ਇਹਦੇ ਕਹਿਣ ਤੇ ਕਰਾਇਆ ਦਿੱਤਾ।
ਕਿਉਂ?
ਮੈਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਭਾਈ।
ਇਹਨਾਂ ਗੱਲਾਂ ਦਾ ਪਤਾ
ਇੱਕ ਮਿੰਟ, ਆਈ ਹਾਂ ਆਈ।
ਇੰਨੇ ਇੰਨੇ ਸਾਰਾ ਹੁੰਦਾ ਵਾ, ਇਹਨੇ ਆਪਾਂ ਅਵੇਅਰਨੈਸ ਆ।
ਨਹੀਂ, ਆਪਣਾ ਮਕਾਨ ਇਹ ਦਵਾਇਆ ਕਿ ਨਹੀਂ?
ਹਾਂ,
ਇਹਨੇ ਕਿਹਨੇ ਦਵਾਇਆ ਬੇਟੇ ਨੇ?
ਇਹਨੇ ਦਵਾਇਆ ਸੀ ਮੁੰਡੇ ਨਾਲ ਸਬਜ਼ੀ ਵਾਲੇ ਨੇ।
ਇਹਨਾਂ ਨੂੰ ਪੁੱਛੋ ਨਾ।
इन जो उसका देहरादून है, देहरादून परिवारों के जाता आता है, देहरादून बता रहा है कि देहरादून रहता है।
ਤੇਰੀ ਕਿੱਦਾਂ ਜਾਣ ਪਛਾਣ ਹੋਈ ਆ ਵੀ ਦੱਸ ਨਾ, ਤੇਰੇ ਕਿੱਦਾਂ ਵਾਕਫ ਹੋਏ ਆ?
ये मेरा वापस ही इसमें पीछे गली में मकान में रहता है, ये भी नाम रहता है।
ये आपस हो गया दोनों को। नहीं, वही से मतलब दोनों आदमी के आपस था, मैं वहाँ से खाली किया।
ਤੁਸੀਂ ਮੇਰੀ ਗੱਲ ਸੁਣੋ ਭਾਜੀ, ਤੁਸੀਂ ਇੱਥੇ ਜੋ ਜਾਇਓ ਨਾ ਕਿਤੇ ਤੇ ਨਾ, ਇੰਚਾਰਜ ਸਾਹਿਬ ਵੀ ਆਉਣ ਡੇ, ਐਸਐਚਓ ਸਾਹਿਬ ਆਉਣ ਡੇ, ਫਿਰ ਆ ਕੇ ਤੇ ਜੋ ਵੀ ਕਹਿਣਗੇ, ਜਿੱਦਾਂ ਕਹਿਣਗੇ ਉਹ
ਕੋਈ ਨਹੀਂ, ਹਾਜ਼ਰ ਨੇ ਕੀ ਕਰਾਂਗੇ।
ਆਪ ਚਲੋ ਫਿਰ ਵੀ
ਕੋਈ ਗੱਲ ਨਹੀਂ,
ਦਿਓ ਇਹਨਾਂ ਦਾ ਨੰਬਰ ਦੇ ਔਰ ਰਾਣੇ ਦਾ ਨੰਬਰ, ਨੰਬਰ।
ਸਰ, ਕੀ ਪ੍ਰੋਬਲਮ ਹੋਈ ਹੈ ਜੀ?
ਇੱਥੇ ਲੋਕਾਂ ਨੇ ਅਹ, ਦੱਸਿਆ ਕਿ ਇੱਥੇ ਕੋਈ ਅੰਦਰ ਪ੍ਰਵਾਸੀ ਕੋਈ ਉਹਦੀ ਕੋਈ ਲੇਡੀ ਦੀ ਅੱਜ ਜਿਹਦੀ ਇਹਨੇ ਸੁਸਾਈਡ ਕੀਤੀ ਆ, ਤੇ ਉਹ ਵੇਖਣ ਆਏ ਆ।
ਜਾਂ ਭਾਵੇਂ ਮੜੀਆਂ ਚ ਹੁੰਦਾ ਘਰ, ਮੈਨੂੰ ਇਸ ਗੱਲ ਨਾਲ ਨਹੀਂ
ਹਲੇ ਪਤਾ ਲੱਗਾ ਵੀ ਲਾਸ਼ ਗਲੀ ਸੜੀ ਆ ਤੇ ਕੋਈ ਜਾਪਦਾ ਵੀ ਪੰਜ ਸੱਤ ਦਸ ਦਿਨ ਹੋ ਗਏ ਆ ਇੱਥੇ ਹੋਈ ਨੂੰ।
ਚੱਲ ਪਹਿਲਾਂ ਸਾਨੂੰ ਪਾਤਾ ਕਿ ਨਹੀਂ? ਦੇਖਣ
ਇਹ ਲੇਡੀ ਹੈ ਜੀ?
ਲੇਡੀ ਦੇ ਆ।
ਕੋਈ ਨਾਮ ਪਤਾ ਲੱਗਿਆ ਜੀ?
ਨਾਮ ਉਹਦਾ ਸਵਿਤਾ ਵਾ ਜੀ।
ਇਲਾਕਾ ਕਿਹੜਾ ਜੀ?
ਇਲਾਕਾ ਸੰਧੂ ਕਲੋਨੀ ਆ, ਗਲੀ ਨੰਬਰ ਇੱਕ, ਗਲੀ ਨੰਬਰ ਇੱਕ, ਸੰਧੂ ਕਲੋਨੀ, ਕੁੰਡਿਆਂ ਵਾਲਾ ਖੂਹ, ਸ਼ਿਵਮ ਪਬਲਿਕ ਸਕੂਲ ਦੇ ਨੇੜੇ।
ਕਿਰਾਏ ਤੇ ਰਹਿੰਦੇ ਆਪਣਾ ਮਕਾਨ ਇਹਨਾਂ ਦਾ?
ਇਹ ਕਿਰਾਏ ਤੇ ਰਹਿੰਦੇ ਆ ਜੀ, ਤੇ ਮਾਲਕ ਮਕਾਨਾਂ ਨੂੰ ਸੱਦਿਆ ਵਾ ਤੇ ਉਹ ਜਿਹੜੀ ਬਣਦੀ ਹੈ, ਜੋ ਬਣਦੀ ਹੈ ਕਾਰਵਾਈ ਕਰਾਂਗੇ।
ਕੋਈ ਕਾਰਨ ਪਤਾ ਲੱਗਾ ਸਰ, ਕੀ ਕਾਰਨ ਹੈ ਜੀ?
ਹਾਲੇ ਕੋਈ ਪਤਾ ਨਹੀਂ ਲੱਗਾ, ਪਰ ਕਰਦੇ ਆ, ਤਫਤੀਸ਼ ਕਰਕੇ ਫਿਰ ਦੱਸਦੇ ਆ।